ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਸਦਰ ਵਿਖੇ 22 ਮਈ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੀਮਤੀ لال ਨਾਮ ਦਾ ਸ਼ਖਸ ਜੋ ਕਿ ਮੰਦਰ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਜਦੋਂ ਆਪਣੇ ਮਹੱਲੇ ਗੁਰੂ ਨਾਨਕ ਨਗਰ ਵਿਖੇ ਪਹੁੰਚਦਾ ਵਾ ਤਾਂ ਉਸ ਦੀ ਐਕਟਵਾਂ ਨੂੰ ਰੋਕ ਕੇ ਦੋ ਮੁੰਨੇ ਨੌਜਵਾਨ ਐਕਟਵਾ ਤੇ ਆਉਂਦੇ ਹਨ ਤੇ ਪਿਸਤੌਲ ਦੀ ਨੋਕ ਦੇ ਉਸ ਕੋਲੋਂ ਇੱਕ ਸੋਨੇ ਦੀ ਚੰਨੀ ਇੱਕ ਸੋਨੇ ਦੀ ਮੰਦਰੀ ਖੋ ਕੇ ਫਰਾਰ ਹੋ ਜਾਂਦੇ ਹਨ ਜਿਸ ਤੋਂ ਬਾਅਦ ਸਾਡੇ ਐਸ ਐਚਓ सदर ਤੇ ਚੌਂਕੀਚਾਰ ਵਿਜਨਗਰ ਤੁਰੰਤ ਮੌਕੇ ਤੇ ਮੌਕੇ ਦਾ ਸੰਗਿਆਨ ਲੈਂਦੇ ਨੇ ਤੇ ਤੁਰੰਤ ਮਦਈ ਦੇ ਬਿਆਨ ਲਿਖ ਕੇ ਅਧੀਨ ਧਾਰਾ 379 ਬੀ 2 34 ਆਈ ਪੀਸੀ ਤੇ 25 27 ਆਮ ਜਗ ਦੇ ਤਹਿਤ ਇੱਕ ਮਕਦਮਾ ਰਜਿਸਟਰ ਕੀਤਾ ਜਾਂਦਾ ਵਾ ਜਦੋਂ ਸਾਡੀ ਐਸ ਐਚਓ सदर ਤੇ ਚੌਂਕੀਚਾਰ ਵਿਜਨਗਰ ਦੀ ਟੀਮ ਨੇ ਬੜੀ ਹੀ ਮਿਹਨਤ ਦੇ ਨਾਲ ਜਿਸ ਐਕਟਵਾ ਦੇ ਸਵਾਰੋਗ ਦੇ ਦੋਸ਼ੀ ਆਏ ਸਨ ਉਸ ਐਕਟਵਾ ਦਾ ਪਿੱਛਾ ਕੀਤਾ ਤਾਂ ਉਸ ਐਕਟਵਾ ਦਾ ਨੰਬਰ ਜੋ ਸਾਨੂੰ ਟ੍ਰੇਸ ਹੋਇਆ ਪੀ ਬੀ 02 ਸੀ ਐਸ 85 ਜਦੋਂ ਅਸੀਂ ਇਸ ਦੇ ਜੋ ਐਕਟਵਾ ਦਾ ਮਾਲਕ ਸੀਗਾ ਰਾਜਾ ਸੰਸੀ ਦਾ ਰਹਿਣ ਵਾਲਾ ਜੋ ਕਿ ਪਰਮਜੀਤ ਨਾਮ ਦਾ ਨੌਜਵਾਨ ਸੀ ਜਦੋਂ ਉਸ ਕੋਲ ਪਹੁੰਚ ਕੀਤੀ ਕਿ ਅਸੀਂ ਹੁਣੇ ਇਸ ਦੇ ਮਾਲਕ ਨੂੰ ਫੜ ਕੇ ਇਸ ਮੁਕੱਦਮਾ ਡਰੇਸ ਕਰੀਏ ਤਾਂ ਸਾਡੇ ਸਾਹਮਣੇ ਇੱਕ ਨਵੀਂ ਸਟੋਰੀ ਮਿਲਦੀ ਹੈ ਕਿ ਇਹ ਐਕਟਵਾ ਕੁਝ ਦਿਨ ਪਹਿਲਾਂ ਫਾਰਦਾ ਤੋਂ 10-15 ਦਿਨ ਪਹਿਲਾਂ ਕੰਬੋ ਥਾਣੀ ਦੇ ਏਰੀਆ ਦੇ ਵਿੱਚ ਆਲਰੇਡੀ ਖੋ ਹੋ ਚੁੱਕੀ ਹੈ ਤੇ ਜੋ ਐਕਟਵਾ ਖੋ ਹੋਈ ਸੀ ਜਦੋਂ ਅਸੀਂ ਉਸ ਚੀਜ਼ ਦੀ ਸੀਸੀਟੀਵੀ ਫੁਟੇਜ ਨੂੰ ਸਾਡੀ ਟੀਮ ਨੇ ਬੜੀ ਮਿਹਨਤ ਦੇ ਨਾਲ ਫਾਲੋ ਕੀਤਾ ਉਸ ਦਾ ਮੁਕੱਦਮਾ ਜੋ ਕਿ ਕੰਬੋ ਥਾਣੇ ਵਿਖੇ ਦਰਜ ਹੈ ਜੋ ਸਾਨੂੰ ਇਹ ਚੀਜ਼ ਸਾਹਮਣੇ ਆਈ ਕਿ ਜਦੋਂ ਕੰਬੋ ਥਾਣੇ ਦੇ ਏਰੀਆ ਵਿੱਚ ਐਕਟਿਵਾ ਕੋਈ ਗਈ ਤਾਂ ਇਹ ਐਕਟਿਵਾ ਐਕਸਯੂਵੀ ਗੱਡੀ ਆ ਜੋ ਕਿ ਦਿੱਲੀ ਨੰਬਰ ਗੱਡੀ ਸੀ ਇਹ ਗੱਡੀ ਜਦੋਂ ਅਸੀਂ ਨੰਬਰ ਰੀਡ ਕੀਤਾ ਤਾਂ ਅਸੀਂ ਗੱਡੀ ਦੇ ਮਾਲਕ ਦੇ ਘਰ ਤੱਕ ਪਹੁੰਚੇ ਗੱਡੀ ਦਾ ਮਾਲਕ ਬਲਜੀਤ ਸਿੰਘ ਜੋ ਕਿ ਯੂਐਸ ਤੋਂ ਡਿਪੋਰਟ ਹੋ ਕੇ ਆਇਆ ਸੀ ਤੇ ਹੁਣ ਹਾਲਵਾਸੀ ਫਤੇਗੜ ਚੂੜੀਆਂ ਵਿਖੇ ਰਹਿ ਰਿਹਾ ਸੀ ਸੋ ਸਾਡੀ ਕਿਉਂਕਿ ਐਡੇ ਵਧੀਆ ਦੇਸ਼ ਤੋਂ ਬੰਦਾ ਆਇਆ ਹੋਵੇ ਤਾਂ ਸਾਨੂੰ ਸ਼ੱਕ ਨਹੀਂ ਰਹਿੰਦਾ ਕਿ ਇਹ ਬੰਦਾ ਕਿਵੇਂ ਕਰ ਸਕਦਾ ਹੋ ਪਰ ਜਦੋਂ ਅਸੀਂ ਉਹਦੀ ਹਿਸਟਰੀ ਜਾਣੀ ਤਾਂ ਸਾਨੂੰ ਪਤਾ ਲੱਗਾ ਕਿ ਨਸ਼ੇ ਦਾ ਆਦੀ ਹੈ ਤੇ ਸਾਡੀ ਟੀਮ ਨੇ ਜਦੋਂ ਉਹਨੂੰ ਅਰੈਸਟ ਕਰਕੇ ਇਸ ਚੀਜ਼ ਬਾਰੇ ਪੁੱਛਗਛ ਕੀਤੀ ਤਾਂ ਪਹਿਲੀ ਵਾਰ ਚ ਉਹ ਚੀਜ਼ ਮੰਨ ਗਿਆ ਕਿ ਹਾਂ ਜੋ ਐਕਟਵਾ ਦੀ ਵਾਰਦਾਤ ਅਸੀਂ ਕੀਤੀ ਸੀ ਉਹ ਮੈਂ ਹੀ ਕੀਤੀ ਸੀ ਤੇ ਉਸ ਵਿੱਚ ਉਹ ਹੀ ਸ਼ਮਾਰ ਸੀ ਤਾਂ ਉਸਨੇ ਤੁਰੰਤ ਸਾਨੂੰ ਜੋ ਮੁਕ ਦੋਸ਼ੀ ਹੈ ਜਿਨ੍ਹਾਂ ਨੂੰ ਐਕਟਵਾ ਖੋ ਕਰਕੇ ਉਹਨੇ ਦਿੱਤੀ ਸੀ ਜੋ ਕਿ ਉਸਦੇ ਨਾਲ ਸਨੈਕਟਿਵਾ ਕੋਲ ਕਰਨ ਦੇ ਵਿੱਚ ਜਿਸ ਵਿੱਚ ਪਹਿਲਾ ਦੋਸ਼ੀ ਬੋਬੀ ਪੁੱਤਰ ਜੋਨਸ ਜੋ ਕਿ ਫਤਿਹਗੜ ਚੂੜੀਆਂ ਦਾ ਰਹਿਣ ਵਾਲਾ ਦੂਸਰਾ ਦੋਸ਼ੀ ਵਿਸ਼ਾਲ ਉਰਫ ਪ੍ਰਿੰਸ ਪੁੱਤਰ ਬੱਬਲ ਜੋ ਵਾਸੀ ਫਤਿਹਗੜ ਚੂੜੀਆਂ ਦਾ ਵਾ ਇਹਨਾਂ ਦੋਨਾਂ ਦੋਸ਼ੀ ਨੂੰ ਅਰੈਸਟ ਕਰਕੇ ਜਦੋਂ ਅਸੀਂ ਡਿਟੇਲ ਚ ਪੁੱਛਗਿੱਛ ਕੀਤੀ ਤਾਂ ਇਹਨਾਂ ਨੇ ਸਾਨੂੰ ਜੋ ਵਾਰਦਾਤ ਵਿੱਚ ਵਰਤੀ ਗਈ ਐਕਟਵਾ ਜੋ ਕਿ ਰਾਜਾ ਸੰਸੀ ਦੇ ਇੱਕ ਮਾਲਕ ਤੋਂ ਖੋਈ ਸੀ ਉਹ ਐਕਟਵਾ ਵੀ ਅਸੀਂ ਬਰਾਮਦ ਕਰਨ ਵਿੱਚ ਕਾਮਯਾਬ ਹੋਏ ਹਾਂ ਇਸ ਤੋਂ ਇਲਾਵਾ ਜੋ ਸਾਡੀ ਵਾਰਦਾਤ ਦੇ ਵਿੱਚ ਇੱਕ ਚੈਨੀ ਤੇ ਇੱਕ ਸ਼ਾਫ ਕੋਹ ਕੀਤੀ ਗਈ ਸੀ ਉਹ ਦੋਨੋਂ ਚੀਜ਼ਾਂ ਜੋ ਕਿ ਕਰੀਬ 2 ਤੋਲੇ ਦੀਆਂ ਨੇ ਉਹ ਵੀ ਰਿਕਵਰ ਕਰਨ ਵਿੱਚ ਕਾਮਯਾਬ ਹੋਏ ਆ ਤੇ ਜਿਸ ਪਿਸਤਲ ਦੀ ਨੋਕ ਤੇ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਉਹ ਪਿਸਤਲ ਹੀ ਅਸੀਂ ਬਰਬੰਦ ਕਰ ਲਿਆ ਵਾ ਉਹ ਪਿਸਤਲ ਇੱਕ ਲਾਈਟਰ ਕਢਾਉਣਾ ਪਿਸਤਲ ਨਿਕਲਿਆ ਵਾ ਬਟ ਜਦੋਂ ਅਸੀਂ ਇਹ ਸੋਰਾ ਜੋ ਗਰੋਵ ਕੰਮ ਕਰ ਰਿਹਾ ਸੀਗਾ ਇਸ ਗਰੋਵ ਦੀ ਪੂਰੀ ਹਿਸਟਰੀ ਜਾਣੀ ਤਾਂ ਸਾਡੇ ਅੰਮ੍ਰਿਤਸਰ ਕਮਿਸ਼ਨਰ ਦੇ ਹੀ